Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਇਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA UGC NET exam ਦੀ ਤਿਆਰੀ ਕਰ ਰਹੇ ਨੇ, ਤੇ ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰਿਓ, ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਕੋਈ ਵੀ ਵੀਡੀਓ ਮਿਸ ਨਾ ਹੋਵੇ। ਇਸ ਤੋਂ ਇਲਾਵਾ ਬਹੁਤ ਸਾਰੇ ਸਟੂਡੈਂਟਸ ਜਿਹੜੇ ਸੀ, ਉਹਨਾਂ ਨੇ ਮੈਨੂੰ ਜੁਆਇਨ ਕੀਤਾ ਹੋਇਆ Telegram ਤੇ, ਉੱਥੇ ਵੀ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਤੇ ਸੌਰੀ ਇਸ ਗੱਲ ਤੇ, ਕਿਉਂਕਿ ਜਿਹੜਾ ਬੈਚ ਕੋਰਸ ਹੈ, ਜਿਵੇਂ ਕਿ ਫਾਰਮ ਤੁਹਾਡੇ ਆਊਟ ਹੋ ਚੁੱਕੇ ਨੇ ਤੇ ਹੁਣ ਤੁਹਾਡਾ ਜਿਹੜਾ ਕੋਰਸ ਹੈ ਉਹ ਨਹੀਂ ਹੋਏਗਾ। ਸੋ ਜਿੰਨਾ ਕੈਂਡੀਡੇਟਸ ਨੇ ਹੁਣ ਤੱਕ ਲਿਆ ਹੋਇਆ ਹੈ, ਸਿਰਫ ਉਸੇ ਬਾਰੇ ਹੀ ਅਸੀਂ ਚੱਲਾਂਗੇ। ਬਾਕੀ ਜਿਹੜਾ ਅੱਗੇ ਹੁਣ ਆਏਗਾ, ਉਹ ਅਸੀਂ ਨੈਕਸਟ ਈਅਰ ਹੀ ਸ਼ੁਰੂਆਤ ਕਰਾਂਗੇ। ਸੋ ਅੱਜ ਦੀ ਵੀਡੀਓ ਜਿਵੇਂ ਕੀ ਹੈ ਕਿ ਫਾਰਮ ਭਰਨ ਤੋਂ ਪਹਿਲਾਂ ਜਿਹੜੇ ਤੁਹਾਡੇ NTA UGC NET ਤੇ ਹੈ, ਜ਼ਰੂਰ ਇਹ ਵੀਡੀਓ ਨੂੰ ਦੇਖੋ ਤੇ ਜ਼ਰੂਰ ਤੁਸੀਂ ਇਸ ਚੀਜ਼ ਦੇ ਵਿੱਚ ਦੇਖਿਓ ਕਿ ਮੈਂ ਤੁਹਾਨੂੰ ਕੀ ਕੀ ਦੱਸ ਰਹੀ ਹਾਂ। ਜੇਕਰ ਜਿਨ੍ਹਾਂ ਨੇ ਨਵਾਂ ਜਿਹੜੇ ਕੈਂਡੀਡੇਟਸ ਨੇ, ਉਹਨਾਂ ਨੂੰ ਨਹੀਂ ਪਤਾ, ਤੇ ਉਹ ਇਸ ਵੀਡੀਓ ਤੋਂ ਥੋੜੀ ਬਹੁਤੀ ਜਾਣਕਾਰੀ ਲੈ ਸਕਦੇ ਨੇ। ਸੋ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ NTA UGC NET ਜਿਹੜਾ ਹੈਗਾ ਹੈ, ਉਹ 85 ਜਿਹੜਾ ਸਬਜੈਕਟ ਹੈ, ਉਹਨਾਂ ਦੇ ਵਿੱਚੋਂ ਜਿਹੜੇ ਐਗਜ਼ਾਮ ਹੈਗੇ ਨੇ ਉਹ ਸਾਰਿਆਂ ਦੇ ਹੁੰਦੇ ਨੇ ਤੇ ਕੰਪਿਊਟਰ ਬੇਸਡ ਟੈਸਟ ਯਾਨੀ ਕਿ ਆਨਲਾਈਨ ਐਗਜ਼ਾਮ ਹੁੰਦਾ ਹੈ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਫਾਰਮ ਸੀ, ਉਹ 19 ਤੋਂ ਸ਼ੁਰੂਆਤ ਉਸਦੀ ਹੋ ਚੁੱਕੀ ਹੈ ਤੇ 10 ਦਸੰਬਰ ਤੱਕ ਇਹ ਜਿਹੜੇ ਫਾਰਮ ਹੈ ਉਹ ਫਿਲ ਅਪ ਹੋਣਗੇ। ਇਸ ਤੋਂ ਇਲਾਵਾ ਲਾਸਟ ਜਿਹੜੀ ਡੇਟ ਹੋਏਗੀ ਸਬਮਿਸ਼ਨ ਦੀ, ਜਿਹੜੇ ਫੀਸ ਦੀ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ 11 ਦਸੰਬਰ ਤੱਕ ਹੀ ਹੋਏਗੀ, ਯਾਨੀ ਕਿ 11:50 PM ਤੱਕ। ਇਸ ਤੋਂ ਇਲਾਵਾ ਅਗਰ ਕਰੈਕਸ਼ਨ ਦੀ ਜਿਹੜੇ ਬਾਅਦ ਦੇ ਵਿੱਚ ਡੇਟਸ ਨਿਕਲਣਗੀਆਂ, ਉਹ ਹੈਗੀਆਂ ਨੇ 12 ਤੋਂ, ਯਾਨੀ ਕਿ ਇੱਕ ਦਿਨ ਛੱਡ ਕੇ 13 ਦਸੰਬਰ, ਯਾਨੀ ਕਿ ਸਿਰਫ ਇੰਨੇ ਟਾਈਮ ਦੇ ਵਿੱਚ ਤੁਸੀਂ ਕਰੈਕਸ਼ਨ ਜਿਹੜੀ ਹੈ ਉਹ ਨਹੀਂ, ਤੇ ਬਾਅਦ ਦੇ ਵਿੱਚ ਕੁਝ ਵੀ ਨਹੀਂ, ਠੀਕ ਹੈ। ਸਿਟੀ ਅਨਾਉਂਸਮੈਂਟ ਜਿਹੜਾ ਹੋਏਗੀ, ਉਸ ਦੀ ਵੀ ਬਾਅਦ ਵਿੱਚ ਉਹ ਦੱਸਣਗੇ ਕਦੋਂ ਹੈ। ਜਿਹੜੇ ਇਸ ਤੋਂ ਇਲਾਵਾ ਜਿਹੜੇ ਕਾਰਡ ਆਣਗੇ, ਜਿਹੜੇ ਐਡਮਿਟ ਕਾਰਡ, ਉਹ ਵੀ ਬਾਅਦ ਦੇ ਵਿੱਚ ਹੈ। ਡੇਟ ਆਫ ਐਗਜ਼ਾਮੀਨੇਸ਼ਨ ਜਿਹੜੇ ਆਉਣਗੇ, ਉਹ 1 ਜਨਵਰੀ ਤੋਂ ਇਸ ਦੀ ਸ਼ੁਰੂਆਤ ਹੋਏਗੀ, 19 ਜਨਵਰੀ ਤੱਕ ਜਿਹੜੇ ਹੈਗੇ ਤੁਹਾਡੇ ਐਗਜ਼ਾਮ ਹੈ ਉਹ ਚੱਲਣਗੇ। ਤੇ ਬਾਅਦ ਦੇ ਵਿੱਚ ਤੁਹਾਨੂੰ ਜਦੋਂ ਤੁਹਾਡਾ ਇੱਕ ਆਏਗਾ ਐਡਮਿਟ ਕਾਰਡ, ਉਸ ਦੇ ਵਿੱਚ ਹੀ ਤੁਹਾਡੇ ਸੈਂਟਰ, ਡੇਟ ਤੇ ਸ਼ਿਫਟ ਦੇ ਬਾਰੇ ਜਿਹੜਾ ਉਹ ਦੱਸਿਆ ਜਾਏਗਾ। ਤੇ ਬਾਅਦ ਦੇ ਵਿੱਚ ਜਦੋਂ ਰਿਸਪੌਂਸ ਤੇ ਆਨਸਰਸ ਕੀ, ਉਹ ਵੀ ਬਾਅਦ ਦੇ ਵਿੱਚ ਅਨਾਉਂਸਮੈਂਟ ਹੋਏਗੀ। ਫੀਸ ਦੇਖ ਸਕਦੇ ਹੋ, ਕੈਂਡੀਡੇਟਸ ਜਿਵੇਂ ਜਨਰਲ ਵਾਲੇ ਹੋਣਗੇ ਉਹਨਾਂ ਨੇ 1150, ਤੇ ਇਸ ਤੋਂ ਇਲਾਵਾ ਜਨਰਲ ਜਿਹੜੇ ਸੀ, EBS, OBC ਵਾਲੇ ਜਿਹੜੇ ਆ ਉਹ 600, ਨਾਲ ਦੇ ਨਾਲ ਜਿਹੜੇ SC, ST, PWD ਤੇ ਥਰਡ ਜੈਂਡਰ ਜਿਹੜੇ ਨੇ ਉਹ 325 ਰੁਪਏ ਉਹਨਾਂ ਦੀ ਫੀਸ ਜਿਹੜੀ ਹੈ ਉਹ ਜਾਏਗੀ। ਤੇ ਨਾਲ ਦੇ ਨਾਲ ਇੱਥੇ ਵੀ ਦੇਖੋ ਇੰਸਟਰਕਸ਼ਨ ਦਿੱਤੀ ਹੋਈ ਆ ਕਿ ਆਨਲਾਈਨ ਜਿਹੜਾ ਮੋਡ ਹੈ ਇਸ ਐਗਜ਼ਾਮ ਦਾ ਜਿਹੜਾ ਹੈਗਾ ਵਾ ਉਹ ਰੱਖਿਆ ਜਾਏਗਾ ਤੇ ਹਰ ਇੱਕ ਚੀਜ਼ ਜਿਹੜੀ ਹੈ ਉਹ ਤੁਸੀਂ ਫਿਲ ਅਪ ਧਿਆਨ ਦੇ ਨਾਲ ਕਰਨੀ ਹੈ। ਇਹ ਜਿਹੜੀ ਚੀਜ਼ ਹੈ ਇਹ ਵੀ ਉਹਨਾਂ ਨੇ ਇਹ ਤੁਹਾਨੂੰ ਦਿੱਤੀ ਹੈ, ਜਿਸ ਦੇ ਵਿੱਚ ਤੁਸੀਂ ਜਿਹੜਾ ਹੈਗਾ ਵਾ ਆਪਣੇ ਜਿਹੜੇ ਦੇਖ ਸਕਦੇ ਹੋ ਕੀ ਹੈ ਕੀ ਨਹੀਂ। ਇਹ ਵੀ ਮੈਂ ਸ਼ੇਅਰ ਕਰ ਦਾਂਗੀ, ਪੂਰੇ ਦਾ ਪੂਰਾ ਰੀਡ ਕਰ ਸਕਦੇ ਹੋ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਇਸ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਹੈਗਾ ਵਾ ਕੀ ਚੀਜ਼ਾਂ ਹੈ ਕੀ ਨਹੀਂ। ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਤਿੰਨ ਕੈਟਾਗਰੀ ਦੇ ਵਿੱਚ ਤੁਹਾਡਾ ਜਿਹੜਾ ਐਗਜ਼ਾਮ ਹੈ ਉਹ ਹੁਣ ਰੱਖਿਆ ਜਾਂਦਾ ਹੈ। ਇੱਕ ਤਾਂ ਸਿਰਫ ਪਹਿਲਾਂ ਹੈਗਾ ਸੀ ਦੋ, ਜਿਨ੍ਹਾਂ ਨੇ ਇੱਕ ਸਿਰਫ JRF ਵਾਸਤੇ ਕਰਨਾ ਸੀ ਪਲੱਸ ਅਸਿਸਟੈਂਟ ਪ੍ਰੋਫੈਸਰ ਵਾਸਤੇ ਕਰਨਾ ਸੀ। ਸੈਕਿੰਡ ਕੈਟਾਗਰੀ ਸੀ ਜਿਨ੍ਹਾਂ ਨੇ ਜਸਟ ਅਸਿਸਟੈਂਟ ਪ੍ਰੋਫੈਸਰ ਵਾਸਤੇ ਕਰਨਾ ਸੀ। ਬਟ ਹੁਣ ਥਰਡ ਕੈਟਾਗਰੀ ਵੀ ਦੇ ਦਿੱਤੀ ਹੈ, ਜਿਸ ਦੇ ਵਿੱਚ PhD admission ਵਾਸਤੇ ਵੀ ਹੈ ਤੇ ਨਾਲ ਦੇ ਨਾਲ ਅਸਿਸਟੈਂਟ ਪ੍ਰੋਫੈਸਰ ਪਲੱਸ PhD ਵਾਲੇ ਹੋਣਗੇ। ਹੁਣ ਦੇਖੋ, ਜਿਨ੍ਹਾਂ ਨੇ ਕੈਟਾਗਰੀ A ਦੇ ਵਿੱਚ ਅਗਰ ਉਹਨਾਂ ਨੇ ਐਗਜ਼ਾਮ ਪਾਸ ਕੀਤਾ ਹੈ, JRF holder ਵੀ ਹੋਣਗੇ, ਅਸਿਸਟੈਂਟ ਪ੍ਰੋਫੈਸਰ ਵੀ ਉਹਨਾਂ ਨੂੰ ਲੱਗ ਸਕਦੇ ਨੇ ਤੇ PhD ਦੇ ਵਿੱਚ ਅਗਰ ਜੇਕਰ ਉਹਨਾਂ ਨੇ ਐਡਮਿਸ਼ਨ ਲੈਣੀ ਹੈ ਤੇ ਡਾਇਰੈਕਟ ਐਡਮਿਸ਼ਨ ਜਿਹੜੀ ਹੈ ਉਹ ਲੈ ਸਕਦੇ ਨੇ ਤੇ ਡਿਪੈਂਡ ਕਰਦੇ ਨੇ ਉਹਨਾਂ ਦੇ ਜਿਹੜੇ ਮਾਰਕਸ ਹੈ ਉਹਨਾਂ ਦੇ ਉੱਤੇ ਕਿੰਨੇ, ਕਿਉਂਕਿ ਆਬਵੀਅਸਲੀ JRF ਵਾਲੇ ਜਿਹੜੇ ਨੇ ਉਹਨਾਂ ਦੇ ਅੱਛੇ ਮਾਰਕਸ ਹੀ ਹੋਏਗੇ। ਸੋ ਉਹਨਾਂ ਨੂੰ ਡਾਇਰੈਕਟ ਜਿਹੜੇ ਨੈਟ ਦਾ ਜਿਹੜਾ ਮਾਰਕਸ ਹੋਣਗੇ ਉਹਨਾਂ ਦੇ ਬੇਸ ਦੇ ਉੱਤੇ ਉਹਨਾਂ ਨੂੰ ਐਡਮਿਸ਼ਨ ਜਿਹੜੀ ਦੇ ਦਿੱਤੀ ਜਾਏਗੀ। ਸੈਕਿੰਡ ਕੈਟਾਗਰੀ ਦੇ ਵਿੱਚ ਜਿਹੜੇ ਪਾਸ ਹੋਏ ਹੋਣਗੇ, ਮਤਲਬ JRF ਨਹੀਂ ਹੈਗਾ, ਅਸਿਸਟੈਂਟ ਪ੍ਰੋਫੈਸਰ ਪਲੱਸ PhD ਜਿਹੜੀ ਹੈਗੀ ਆ ਉਹਨਾਂ ਦੇ ਵਿੱਚ ਉਹ ਪਾਸ ਹੋਏ ਨੇ, JRF ਨਹੀਂ ਹੋਏਗਾ, ਅਸਿਸਟੈਂਟ ਪ੍ਰੋਫੈਸਰ ਲੱਗ ਸਕਦੇ ਨੇ। ਨਾਲ ਦੇ ਨਾਲ ਜੇਕਰ PhD ਦੇ ਵਿੱਚ ਐਡਮਿਸ਼ਨ ਲੈਣੀ ਹੈ ਤਾਂ ਉਸ ਦੇ ਵਿੱਚ ਉਹ ਲੈ ਸਕਦੇ ਨੇ। ਤੇ ਥਰਡ ਕੈਟਾਗਰੀ ਦੇ ਵਿੱਚ ਦੋਨੇ ਨਹੀਂ ਹੈ, PhD ਦੇ ਵਿੱਚ ਐਡਮਿਸ਼ਨ ਜਿਹੜੀ ਹੈ ਉਹ ਲੈ ਸਕਦੇ ਨੇ। ਹੁਣ ਦੇਖੋ, JRF qualify ਜਿਹੜੇ ਕੈਂਡੀਡੇਟਸ ਹੋਣਗੇ ਉਹਨਾਂ ਨੂੰ ਐਡਮਿਸ਼ਨ ਮਿਲੇਗੀ PhD ਦੇ ਵਿੱਚ, ਉਹਨਾਂ ਦੇ ਇੰਟਰਵਿਊ ਜਿਹੜਾ ਹੋਏਗਾ ਉਸ ਦੇ ਬੇਸਿਸ ਦੇ ਉੱਤੇ, ਠੀਕ ਹੈ। ਬਸ ਇੰਟਰਵਿਊ ਹੋਣਾ ਹੈ ਉਹਨਾਂ ਦਾ ਤੇ ਜਿਹੜੇ ਉਹਨਾਂ ਦੇ ਮਾਰਕਸ ਹੋਣਗੇ ਉਹ ਦੇਖੇ ਜਾਣਗੇ। ਇਸ ਤੋਂ ਇਲਾਵਾ ਜਿਹੜਾ ਸੈਕਿੰਡ ਕੈਟਾਗਰੀ ਤੇ ਥਰਡ ਕੈਟਾਗਰੀ ਵਾਲੇ ਹੋਣਗੇ, ਜਿਨ੍ਹਾਂ ਨੇ ਇੱਕ ਐਗਜ਼ਾਮ ਜਿਹੜਾ ਉਹਨਾਂ ਨੂੰ ਦੇਣਾ ਪਏਗਾ, can be used as a entrance test ਜਿਹੜਾ ਉਹਨਾਂ ਦਾ PhD ਦੇ ਵਿੱਚ ਉਹ ਕੰਡਕਟ ਕੀਤਾ ਜਾਏਗਾ ਵੱਖ-ਵੱਖ ਜਿਹੜੀ ਯੂਨੀਵਰਸਿਟੀ ਦੇ ਵਿੱਚ ਤੁਸੀਂ ਜਾਣਾ ਹੈ ਉਸ ਦੇ ਵਿੱਚ, ਠੀਕ ਹੈ। ਥਰਡ ਕੈਟਾਗਰੀ ਜਿਹੜੀ ਹੋਏਗੀ, ਸੌਰੀ, ਸੈਕਿੰਡ ਤੇ ਥਰਡ ਕੈਟਾਗਰੀ ਜਿਹੜੀ ਦੋਨੇ ਹੋਣਗੀਆਂ, ਹੁਣ ਉਹਨਾਂ ਦੇ ਜਿਹੜੇ ਮਾਰਕਸ ਹੋਣਗੇ ਉਹ ਕੀ ਹੋਏਗਾ? 70% ਨੈਟ ਦੇ ਵਿੱਚੋਂ, 30% ਜਿਹੜਾ ਉਹਨਾਂ ਦਾ ਪਰਫਾਰਮੈਂਸ ਹੋਏਗੀ ਜਿਹੜੀ ਇੰਟਰਵਿਊ ਦੇ ਵਿੱਚ ਜਿਹੜੀ PhD ਦੇ ਵਿੱਚ ਉਹ ਦੇਖਿਆ ਜਾਏਗਾ ਤੇ ਉਸੇ ਦੇ ਬੇਸ ਦੇ ਉੱਤੇ ਉਹਨਾਂ ਨੂੰ PhD ਦੇ ਵਿੱਚ ਐਡਮਿਸ਼ਨ ਜਿਹੜੀ ਹੈ ਉਹ ਦਿੱਤੀ ਜਾਏਗੀ। ਤੇ ਕੈਟਾਗਰੀ ਜਿਹੜੇ ਹੈਗੇ ਆ ਸੈਕਿੰਡ ਤੇ ਥਰਡ ਵਾਲੇ ਜਿਹੜੇ ਹੋਣਗੇ, ਜਿਨ੍ਹਾਂ ਨੇ ਐਡਮਿਸ਼ਨ ਲੈਣੀ ਹੈ PhD ਦੇ ਵਿੱਚ, ਕਿਉਂਕਿ ਸੈਕਿੰਡ ਥਰਡ ਇਕੱਠੇ ਗੱਲ ਕਰਾਂਗੇ ਨਾ, ਕਿਉਂਕਿ ਦੇਖੋ ਜੇਕਰ ਤੁਸੀਂ ਪਾਸ ਕੀਤਾ ਹੋਏਗਾ, ਅਸਿਸਟੈਂਟ ਪ੍ਰੋਫੈਸਰ ਵਾਲੇ ਫਿਲ ਕੀਤੀ ਹੋਏਗੀ ਕੈਟਾਗਰੀ ਤੀਜੀ ਵਾਲੀ, ਤੇ ਦੋਨਾਂ ਦੇ ਵਿੱਚ ਜੇਕਰ ਪਾਸ ਹੋਏ ਹੋਗੇ ਤਾਂ ਤੁਸੀਂ ਦੋਨਾਂ ਵਾਸਤੇ ਐਲੀਜੀਬਲ ਹੋ। ਜੇਕਰ ਤੁਸੀਂ PhD ਦੇ ਵਿੱਚ ਐਡਮਿਸ਼ਨ ਲੈਣੀ ਹੈ ਤਾਂ ਤੁਸੀਂ ਵੈਲਿਡ ਹੋਏਗੇ ਸਿਰਫ ਇੱਕ ਸਾਲ ਦੇ ਵਾਸਤੇ, ਜ਼ਿਆਦਾ ਨਹੀਂ। ਜਦੋਂ ਤੁਹਾਡਾ ਇਹ ਡਿਕਲੇਰੇਸ਼ਨ ਹੋ ਜਾਏਗਾ ਰਿਜ਼ਲਟ ਦਾ, ਉਸ ਤੋਂ ਬਾਅਦ ਸਿਰਫ ਤੁਸੀਂ ਇੱਕ ਸਾਲ ਦੇ ਵਾਸਤੇ ਤੁਹਾਡੇ ਇੱਕ ਵੈਧ ਮੰਨਿਆ ਜਾਏਗਾ ਕਿ ਤੁਸੀਂ PhD ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਤੇ ਜਿਨ੍ਹਾਂ ਨੇ ਕੁਆਲੀਫਾਈ ਕੀਤਾ ਹੈ ਜੇਕਰ ਐਡਮਿਸ਼ਨ, ਯਾਨੀ ਕਿ ਜਿਹੜਾ ਥਰਡ ਕੈਟਾਗਰੀ ਵਾਲੀ ਹੈਗੀ ਸਿਰਫ PhD ਦੇ ਵਾਸਤੇ, ਉਹਨਾਂ ਦੇ ਰਿਜ਼ਲਟ ਕਮੇਟੀ ਜਿਹੜੀ ਹੋਣਗੀ ਉਹ ਡਿਸਾਈਡ ਕਰੇਗੀ। ਮਤਲਬ ਨੰਬਰਸ ਆਫ ਕੈਂਡੀਡੇਟਸ ਜਿਹੜੇ ਹੋਣਗੇ, ਜੇਕਰ ਸਾਰੇ ਓਵਰ ਦਾ ਜੇਕਰ ਇੰਡੀਆ ਦੇ ਵਿੱਚੋਂ ਜਿਹੜੇ ਪਾਸ ਹੋਏ ਹੋਣਗੇ, ਤਾਂ ਉਹਨਾਂ ਦੇ ਬੇਸਿਸ ਦੇ ਉੱਤੇ ਉਹ ਆਪੇ ਕਮੇਟੀ ਜਿਹੜੀ ਡਿਸਾਈਡ ਕਰੇਗੀ ਕਿਹੜੇ ਕੁਆਲੀਫਾਈ ਹੋਣਗੇ, ਕਿਹੜੇ ਨਹੀਂ। ਇਹ ਚੀਜ਼ਾਂ ਉਹਨਾਂ ਨੇ ਜਿਹੜੀਆਂ ਹੈਗੀਆਂ ਸੀ ਦੱਸੀਆਂ ਸੀ। ਇਸ ਤੋਂ ਇਲਾਵਾ ਜੇਕਰ ਹੋਰ ਤੁਸੀਂ ਦੇਖ ਸਕਦੇ ਹੋ, ਫੈਲੋਸ਼ਿਪ ਜਿਹੜੀ ਹੈਗੀ ਹੈ ਉਹ ਇਹਨਾਂ ਦੇ ਬਾਰੇ ਵੀ ਤੁਹਾਨੂੰ ਇੱਥੇ ਜਿਹੜਾ ਹੈਗਾ ਵਾ ਦੱਸਿਆ ਹੋਇਆ ਹੈ। ਹੋਰ ਇਸ ਦੇ ਵਿੱਚ ਇੱਕ ਅੱਧੀ ਚੀਜ਼ ਜਿਹੜੀ ਸੀ ਉਹ ਵੀ ਅਸੀਂ ਦੇਖਣੀ ਹੈ। ਹਾਂਜੀ, ਇਹਦੇ ਵਿੱਚ ਇਹ ਵੀ ਦੱਸਿਆ ਨੋ ਨੈਗੇਟਿਵ ਮਾਰਕਿੰਗ, ਤੇ ਬਸ ਤੁਸੀਂ ਕਰੈਕਟ ਆਨਸਰ ਜਿਹੜਾ ਦੇਣਾ ਹੈ। ਮਾਰਕਸ 150 ਕੁਐਸਚਨ ਹੋਣਗੇ, 3 ਘੰਟੇ ਦਾ ਟਾਈਮ ਦਿੱਤਾ ਜਾਏਗਾ ਵਿਦਆਊਟ ਐਨੀ ਬ੍ਰੇਕ। ਇਸ ਤੋਂ ਇਲਾਵਾ ਸੈਕਿੰਡ ਪੇਪਰ ਜਿਹੜਾ ਹੈਗਾ 200 ਦਾ ਹੋਏਗਾ ਮਾਰਕਸ ਦਾ, ਤੇ 100 ਵਿੱਚੋਂ ਜਿਹੜੇ ਕੁਐਸਚਨ ਹੋਣਗੇ, ਯਾਨੀ ਕਿ ਇੱਕ ਕੁਐਸਚਨ 2 ਨੰਬਰ ਦਾ, ਇਸੇ ਬੇਸ ਤੇ ਹੋਣਗੇ। ਨਾਲ ਦੇ ਨਾਲ ਜਿਹੜਾ ਹੈਗਾ ਵਾ ਤੁਸੀਂ ਸਿਲੇਬਸ ਵਗੈਰਾ ਜਿਹੜਾ ਹੈਗਾ ਵਾ ਉਹ ਲੈ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ। ਹਾਂਜੀ, ਜਿਹੜਾ ਮੀਡੀਅਮ ਹੋਏਗਾ ਪੇਪਰ ਉਹ ਇੰਗਲਿਸ਼ ਹਿੰਦੀ ਦੇ ਵਿੱਚ ਹੀ ਆਏਗਾ ਤੇ ਹੋਰ ਨਹੀਂ। ਸੋ ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਮੈਂ ਤੁਹਾਨੂੰ ਦੱਸ ਦਿੱਤਾ ਹੈ, ਨੈਗੇਟਿਵ ਮਾਰਕਿੰਗ ਜਿਹੜੀ ਹੈਗੀ ਆ ਨਹੀਂ ਹੋਏਗੀ, ਤੇ ਜਿਵੇਂ ਇੱਥੇ ਵੀ ਉਹਨਾਂ ਨੇ ਦੱਸ ਦਿੱਤਾ ਨੋ ਨੈਗੇਟਿਵ ਮਾਰਕਿੰਗ, ਸੋ ਕੈਂਡੀਡੇਟ ਨੂੰ ਆਪ ਚੂਜ਼ ਕਰਨਾ ਪਏਗਾ ਰਾਈਟ ਆਨਸਰ, ਤੇ ਧਿਆਨ ਦੇ ਨਾਲ ਜਿਹੜਾ ਹੈਗਾ ਵਾ ਉਹ ਤੁਸੀਂ ਕਰ ਸਕਦੇ ਹੋ। ਹੁਣ ਇਹ ਦੇਖੋ, ਇਹ ਵਾਲੀ ਚੀਜ਼ ਨਾ ਬੜੀ ਆਉਂਦੀ ਹੈ, ਐਲੀਜੀਬਲ ਕਿਹੜੇ ਕਿਹੜੇ ਹੈਗੇ ਨੇ, ਕਿਹੜੇ ਕਿਹੜੇ ਨਹੀਂ। ਸਭ ਤੋਂ ਜ਼ਿਆਦਾ ਇੱਥੇ ਕਨਫਿਊਜ਼ਨ ਹੁੰਦੀ ਹੈ ਸਾਨੂੰ ਕਿ ਕਿਹੜੇ ਦੇ ਸਕਦੇ ਪੇਪਰ, ਕਿਹੜੇ ਨਹੀਂ। ਹੁਣ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਜਨਰਲ ਵਾਲਿਆਂ ਦੀ ਗੱਲ ਕੀਤੀ ਗਈ ਹੈ ਕਿ ਐਟਲੀਸਟ 55% ਮਾਰਕਸ ਹੋਣੇ ਚਾਹੀਦੇ ਨੇ। ਮਾਸਟਰ ਡਿਗਰੀ ਦੀ ਗੱਲ ਕੀਤੀ ਗਈ ਹੈ ਉਹਨਾਂ ਦੇ। ਇਸ ਤੋਂ ਇਲਾਵਾ ਜਿਹੜੇ ਬਾਕੀ ਨੀਚੇ ਆਉਂਦੇ ਹੈਗੇ ਨੇ ਤੇ ਉਹਨਾਂ ਦੇ ਵਾਸਤੇ 50 ਜਿਹੜੇ ਮਾਰਕਸ ਦੱਸੇ ਗਏ ਨੇ, ਜਿਹਦੇ ਵਿੱਚ ਅਗਰ ਦੇਖਿਆ ਜਾਵੇ ਸਾਡੇ ਕੋਲ ਬੈਕਵਰਡ ਕਲਾਸ ਆਉਂਦੀ ਹੈ, SC ਵਾਲੇ ਜਿਹੜੇ ਆਉਂਦੇ ਆ, ST ਵਾਲੇ ਆਉਂਦੇ ਨੇ, ਉਹਨਾਂ ਨੂੰ 50% ਮਾਰਕਸ ਉਹਨਾਂ ਦੇ ਆਉਣੇ ਚਾਹੀਦੇ ਨੇ। ਕਿਹਦੇ ਵਿੱਚ? ਮਾਸਟਰ ਡਿਗਰੀ ਵਾਲੇ ਉਹ ਦੇ ਸਕਦੇ ਨੇ। ਇਸ ਤੋਂ ਇਲਾਵਾ ਇੱਥੇ ਨਾ ਲਿਸਟ ਵੀ ਦਿੱਤੀ ਹੋਈ ਹੈ ਜਿਹੜੇ ਤੁਹਾਡੇ ਜਿਹਦੇ ਵਿੱਚ ਤੁਸੀਂ ਪੇਪਰ ਦੇਣਾ ਹੈ। ਤੇ ਇੱਕ ਨਵਾਂ ਸਬਜੈਕਟ ਵੀ ਇਹਨਾਂ ਨੇ ਐਡ ਕੀਤਾ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਉਸ ਦੇ ਅਕੋਰਡਿੰਗ ਤੁਸੀਂ ਜੇਕਰ ਉਸ ਦੇ ਵਿੱਚ ਆ ਰਹੇ ਹੋ ਤਾਂ ਪੇਪਰ ਤੁਸੀਂ ਦੇ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਉਹ ਵਾਲੇ ਕੈਂਡੀਡੇਟ ਜਿਹੜੇ ਕਿ ਹਜੇ ਮਾਸਟਰ ਡਿਗਰੀ ਕਰ ਰਹੇ ਨੇ ਜਾਂ ਫਿਰ ਕੋਈ ਕੋਰਸ ਜਿਨ੍ਹਾਂ ਦੇ ਅਕੋਰਡਿੰਗ ਉਹਨਾਂ ਨੇ ਪੇਪਰ ਦੇਣਾ ਹੈਗਾ ਨੇ, ਤੇ ਜਿਹੜੇ ਕਿ ਫਾਈਨਲ ਈਅਰ ਦੇ ਵਿੱਚ ਕੁਆਲੀਫਾਈ ਹੈਗੇ ਨੇ ਮਾਸਟਰ ਡਿਗਰੀ ਦੇ ਵਿੱਚ ਫਾਈਨਲ ਈਅਰ ਜਿਹੜਾ ਹੈਗਾ ਵਾ ਉਸ ਦੇ ਵਿੱਚ, ਤੇ ਜਾਂ ਫਿਰ ਜਿਹੜੇ ਹਜੇ ਆਪਣੇ ਰਿਜ਼ਲਟ ਦੀ ਵੇਟ ਕਰਦੇ ਪਏ ਨੇ ਤੇ ਉਹਨਾਂ ਦਾ ਜਿਹੜਾ ਹੈਗਾ ਰਿਜ਼ਲਟ ਡਿਲੇ ਦੇ ਵਿੱਚ ਹੈਗਾ ਹੈ, ਉਹ ਵੀ ਪੇਪਰ ਦੇ ਸਕਦੇ ਨੇ, ਠੀਕ ਹੈ। ਇਸ ਤੋਂ ਇਲਾਵਾ ਇਹ ਵੀ ਹੈਗਾ ਵਾ ਕਿ ਇਹ ਜਿਹੜੇ ਕੈਂਡੀਡੇਟਸ ਹੈਗੇ ਨੇ, ਇਹ ਕੀ ਹੈਗੇ ਨੇ, ਐਲੀਜੀਬਲ ਹੈਗੇ ਨੇ ਅਵਾਰਡ ਯਾਨੀ ਕਿ JRF ਵਾਸਤੇ, ਜੇਕਰ ਉਹਨਾਂ ਨੇ ਮਾਸਟਰ ਡਿਗਰੀ ਦੇ ਵਿੱਚ 55% ਮਾਰਕਸ ਲਏ ਹੋਣਗੇ। ਹੁਣ ਦੇਖੋ, ਤੁਹਾਡਾ ਪੇਪਰ ਹੋ ਗਿਆ, ਤੁਹਾਡਾ ਰਿਜ਼ਲਟ ਬਾਅਦ ਦੇ ਵਿੱਚ ਆਇਆ, ਤੁਹਾਡੇ 55% ਮਾਰਕਸ ਨਹੀਂ ਆਏ, ਕੁਝ ਨਹੀਂ ਹੋ ਸਕਦਾ। ਸੋ 55% ਜੇਕਰ ਤੁਸੀਂ ਜਨਰਲ ਦੇ ਵਿੱਚ ਹੋ, 50 ਮਾਰਕਸ ਜੇਕਰ ਤੁਸੀਂ SC OBC ਦੇ ਵਿੱਚ ਹੈਗੇ ਹੋ ਜਾਂ ST ਦੇ ਵਿੱਚ ਹੈਗੇ ਹੋ, ਤੇ ਇਹ ਜੇਕਰ ਤੁਸੀਂ ਇਹਦੇ ਵਿੱਚ ਇੰਨੇ ਮਾਰਕਸ ਲੈ ਆਉਂਦੇ ਹੋ, ਠੀਕ ਹੈ, ਤੇ ਇਹ ਵਧੀਆ ਹੈ, ਤੁਸੀਂ ਉਦੋਂ ਪਾਸ ਹੋ ਸਕਦੇ ਹੋ ਜੇਕਰ ਤੁਹਾਡਾ ਜਿਹੜਾ ਰਿਜ਼ਲਟ ਬਾਅਦ ਦੇ ਵਿੱਚ ਡਿਕਲੇਅਰ ਹੋਇਆ ਹੈ। ਇਹ ਚੀਜ਼ ਹੈਗੀ, ਨਹੀਂ ਤਾਂ ਉਹ ਮੰਨਿਆ ਨਹੀਂ ਜਾਏਗਾ। ਤੇ ਕੈਂਡੀਡੇਟਸ ਜਿਹੜੇ ਕਿ ਕੁਆਲੀਫਾਈ ਜਿਨ੍ਹਾਂ ਨੇ PhD ਦੇ ਵਿੱਚ ਜਿਹੜਾ ਹੋਏ ਨੇ, ਜੇਕਰ ਤੁਸੀਂ ਪੇਪਰ ਦੇ ਦਿੱਤਾ, ਕੁਆਲੀਫਾਈ ਹੋ ਗਏ ਨੇ, ਤੇ ਉਹ ਕੀ ਹੈਗੇ ਨੇ, examination within 1 year from the date of next result will be required percentage of marks, failing which they shall be treated as disqualify। ਹੁਣ ਦੇਖੋ, ਜਿਨ੍ਹਾਂ ਨੇ ਐਡਮਿਸ਼ਨ ਲੈਣੀ ਆ PhD ਦੇ ਵਿੱਚ, must complete their master degree। Master degree ਦੇ ਵਿੱਚ ਉਹਨਾਂ ਨੂੰ ਆਪਣੀ ਕੰਪਲੀਟ ਕਰਨੀ ਹੀ ਪੈਣੀ ਹੈ ਵਿਦ ਇਨ 1 ਈਅਰ। ਜਦੋਂ ਨੈਟ ਦਾ ਰਿਜ਼ਲਟ ਆ ਗਿਆ ਤੇ ਮਾਸਟਰ ਡਿਗਰੀ ਤੁਸੀਂ ਛੱਡ ਨਹੀਂ ਸਕਦੇ। ਮਾਸਟਰ ਡਿਗਰੀ ਤੁਸੀਂ ਕਰੋ, ਕੰਪਲੀਟ ਕਰੋ ਜੇਕਰ ਫਾਈਨਲ ਦੇ ਵਿੱਚ ਹੈਗੇ ਨੇ, ਤੇ ਜੇਕਰ ਉਹ ਉਹਨੇ ਦੇ ਵਿੱਚ ਆ ਗਏ, ਮਾਰਕਸ ਆ ਗਏ, ਠੀਕ ਹੈ, ਨਹੀਂ ਤਾਂ ਡਿਸਕੁਆਲੀਫਾਈ ਉਹ ਮੰਨੇ ਜਾਣਗੇ। ਹੁਣ ਥਰਡ ਜੈਂਡਰ ਇਸ ਦੇ ਬਾਰੇ ਦੱਸਿਆ ਸੀ, ਇਸ ਨੂੰ ਨਹੀਂ ਪੜਾਂਗੇ, ਸਾਡਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। So list of post graduation course ਜਿਹੜੇ ਹੈਗੇ ਆ, ਉਹ ਉਹਨਾਂ ਨੇ ਅਪੈਂਡਿਕਸ 5 ਦੇ ਵਿੱਚ ਦਿੱਤੀ ਹੋਈ ਹੈ, ਕਿਹੜੇ ਕਿਹੜੇ ਪਰਸਨ ਹੈਗੇ ਨੇ ਜਿਹੜੇ ਕਿ ਇਸ ਕੈਟਾਗਰੀ ਦੇ ਵਿੱਚ ਜਾਂ ਇਸ ਸਬਜੈਕਟ ਦੇ ਵਿੱਚ ਅੰਡਰ ਆ ਰਹੇ ਨੇ, ਤੇ ਉਹ ਜਿਹੜੇ ਹੈਗੇ ਨੇ ਉਹ ਪੇਪਰ ਦੇ ਸਕਦੇ ਹੈਗੇ ਨੇ, ਠੀਕ ਹੈ। ਸੋ ਇਹ ਵੀ ਇਹਨਾਂ ਨੇ ਇਸ ਦੇ ਵਿੱਚ ਜਿਹੜਾ ਹੈਗਾ ਵਾ ਦੱਸਿਆ ਹੋਇਆ ਵਾ। ਇਸ ਤੋਂ ਇਲਾਵਾ ਇਸ ਦੇ ਵਿੱਚ ਉਹਨਾਂ ਨੇ ਹੋਰ ਕੈਂਡੀਡੇਟ ਜਿਨ੍ਹਾਂ ਨੇ ਪਾਸ ਕੀਤਾ ਹੈ 4 ਇਅਰ ਜਾਂ 8 year semester bachelor degree program should have minimum 75% marks ਹੋਣੇ ਚਾਹੀਦੇ। ਹੁਣ ਜਿਵੇਂ ਚੀਜ਼ ਚੇਂਜ ਹੋ ਚੁੱਕੀ ਹੈ ਕਿ 4 ਤੇ 8 ਸਾਲ ਦਾ ਸਮੈਸਟਰ ਸਿਸਟਮ ਜਿਹੜਾ ਹੈਗਾ ਏ, ਉਸ ਦੇ ਵਿੱਚ ਜਿਹੜੇ ਬੈਚਲਰ ਡਿਗਰੀ ਪ੍ਰੋਗਰਾਮ ਜਿਹੜੇ ਹੈਗੇ ਨੇ, ਉਹਨਾਂ ਦੇ ਬਾਰੇ ਗੱਲ ਕੀਤੀ ਗਈ ਹੈ। 75% ਮਾਰਕਸ ਹੋਣੇ ਚਾਹੀਦੇ ਹੈਗੇ ਨੇ, ਜਿਹਦੇ ਵਿੱਚ ਉਹ ਜੇਕਰ ਉਹਨਾਂ ਦਾ ਸਿਸਟਮ ਜਿਸ ਅਕੋਰਡਿੰਗ ਉਹਨਾਂ ਦੇ ਮਾਰਕਸ ਹੋਣੇ ਚਾਹੀਦੇ ਨੇ, ਜਿਹੜਾ ਗ੍ਰੇਡਿੰਗ ਸਿਸਟਮ ਚੱਲਦਾ ਹੈਗਾ ਨਾ, ਉਸ ਦੇ ਵਿੱਚ ਉਹਨਾਂ ਦੇ 75% ਮਾਰਕਸ ਹੋਣੇ ਚਾਹੀਦੇ ਨੇ। ਰਿਲੈਕਸੇਸ਼ਨ ਹੈਗਾ 5% ਦਾ, ਕਿੰਨਾਂ ਨੂੰ? ST, SC ਤੇ OBC ਵਾਲਿਆਂ ਨੂੰ, ਤੇ ਬਾਕੀ ਜਿਹੜੇ ਹੋਰ ਇਸ ਦੇ ਵਿੱਚ ਦਿੱਤੇ ਗਏ ਨੇ।
ਠੀਕ ਹੈ। ਉਸ ਤੋਂ ਬਾਅਦ ਕਹਿੰਦੇ ਅੱਗੇ ਅੱਗੇ ਜਿਹੜੇ ਡਿਸੀਜਨ ਹੈਗੇ ਨੇ ਅਦਰ ਕੈਟਾਗਰੀਜ਼ ਵਾਸਤੇ, ਉਹ ਬਾਅਦ ਦੇ ਵਿੱਚ ਜਿਹੜੇ ਦੇਖੇ ਜਾਣਗੇ। ਹੁਣ ਇਸ ਦੇ ਵਿੱਚ ਹੋਰ ਕਿਹਾ ਹੈਗਾ ਵਾ, ਕੈਂਡੀਡੇਟ ਜਿਹੜੇ ਕੁਆਲੀਫਾਈ ਕੀਤੇ ਗਏ ਹੈ ਨੈਟ ਦੇ ਵਿੱਚ based on 4 year under graduate degree will be eligible for the award for JRF, admission ਲੈ ਸਕਦੇ ਨੇ PhD ਦੇ ਵਿੱਚ। ਕੈਂਡੀਡੇਟ ਕੁਆਲੀਫਾਈ ਕੀਤੇ ਗਏ ਨੇ ਜਿਹੜੇ ਨੈਟ ਦੇ, ਸੌਰੀ, ਸੋ ਇਸ ਦੇ ਵਿੱਚ ਕੀ ਗਿਆ, ਐਲੀਜੀਬਲ ਜਿਹੜੇ ਹੈਗੇ ਨੇ ਉਹ ਨਹੀਂ ਹੋ ਸਕਦੇ ਕਿਹਦੇ ਵਿੱਚ? ਅਸਿਸਟੈਂਟ ਪ੍ਰੋਫੈਸਰ ਦੇ ਜਿਹੜੇ ਐਗਜ਼ਾਮ ਦੇ ਵਿੱਚ ਉਹ ਨਹੀਂ ਹੋ ਸਕਦੇ, ਠੀਕ ਹੈ। ਸੋ ਇਸ ਦੇ ਲਈ ਵਿੱਚ ਨੈਕਸਟ ਜਿਹੜਾ ਹੈਗਾ ਵਾ, ਜਿਨ੍ਹਾਂ ਨੇ 4 ਈਅਰ ਜਾਂ 8 ਸਮੈਸਟਰ ਬੈਚਲਰ ਡਿਗਰੀ ਪ੍ਰੋਗਰਾਮ ਜਿਹੜਾ ਹੈਗਾ ਏ and are in their last semester ਦੇ ਵਿੱਚ ਹੈਗੇ ਨੇ, ਮਤਲਬ ਜਿਨ੍ਹਾਂ ਨੇ ਹਜੇ ਕਰਦੇ ਪਏ ਨੇ 4 ਜਾਂ 8 ਈਅਰ ਜਿਹੜੇ ਬੈਚਲਰ ਡਿਗਰੀ ਪ੍ਰੋਗਰਾਮ ਜਿਹੜਾ ਅਸੀਂ ਪਹਿਲੇ ਪੜ੍ਹਿਆ ਹੈਗਾ ਸੀ, ਜਾਂ ਫਿਰ ਅਸੀਂ ਲਾਸਟ ਸਮੈਸਟਰ ਦੇ ਵਿੱਚ ਹੈਗੇ, ਉਹ ਵੀ ਤਾਂ ਵੀ ਕਰ ਸਕਦੇ। ਜਿਵੇਂ ਅਸੀਂ ਪਹਿਲਾਂ ਪੜ੍ਹਿਆ ਸੀ ਨਾ, ਮਾਸਟਰ ਡਿਗਰੀ ਦੇ ਵਿੱਚ ਹੈਗੇ ਨੇ, ਲਾਸਟ ਦੇ ਵਿੱਚ ਕਰ ਸਕਦੇ ਨੇ। ਇੱਥੇ ਵੀ ਉਹ ਚੀਜ਼ ਹੈਗੀ ਹੈ ਕਿ 4 ਜਾਂ 8 ਈਅਰ ਦੇ ਵਿੱਚ ਜੇਕਰ ਹਜੇ ਹੈ, ਲਾਸਟ ਦੇ ਵਿੱਚ ਹੈਗਾ, ਲਾਸਟ ਸਮੈਸਟਰ ਦੇ ਵਿੱਚ, ਤਾਂ ਵੀ ਅਪਲਾਈ ਕਰ ਸਕਦੇ ਨੇ। ਇਸ ਤੋਂ ਇਲਾਵਾ ਜਿਹੜੇ ਸੱਚ ਕੈਂਡੀਡੇਟਸ ਹੈਗੇ ਨੇ, ਉਹ ਕੀ ਹੈਗੇ ਵਾ? ਐਲੀਜੀਬਲ ਹੈਗੇ ਨੇ JRF admission to PhD after ਜਿਹੜੇ ਅਗਰ ਉਹ ਰਿਕੁਆਇਰਮੈਂਟ ਜਿਹੜੇ ਫੁੱਲਫਿਲ ਕਰ ਸਕਦੇ ਨੇ, ਜਿਵੇਂ ਕਿ ਜਦੋਂ ਪਾਸ ਹੋ ਗਏ, ਓਨੇ ਮਾਰਕਸ ਉਹ ਲੈ ਕੇ ਆ ਗਏ, ਤਾਂ ਜੇਕਰ ਉਹ ਉਸ ਦੇ ਅੰਡਰ ਆ ਰਹੇ ਨੇ, ਜੇਕਰ ਤੁਹਾਡਾ ਡਿਕਲੇਅਰ ਹੋ ਚੁੱਕਾ ਰਿਜ਼ਲਟ, ਬਾਅਦ ਦੇ ਵਿੱਚ ਕੀ ਹੈ, ਤੁਸੀਂ ਪਾਸ ਹੋ ਜੇਕਰ ਤੁਸੀਂ ਓਨੇ ਪਰਸੈਂਟ ਮਾਰਕਸ ਜਿਹੜੇ ਲੈ ਕੇ ਆ ਸਕਦੇ ਹੋ। ਇਸ ਤੋਂ ਇਲਾਵਾ ਕੈਂਡੀਡੇਟ ਜਿਹੜੇ ਹੈਗੇ ਨੇ 4 year bachelor degree program are allowed to appear in a subject list of subject their course। ਹੁਣ ਦੇਖੋ, ਜਿਹੜੇ 4 ਇਅਰ ਬੈਚਲਰ ਪ੍ਰੋਗਰਾਮ ਦੇ ਵਿੱਚ ਤਾਂ ਹੀ ਉਹ ਅੱਗੇ ਪੇਪਰ ਦੇ ਸਕਦੇ ਨੇ ਇਹ ਵਾਲੇ ਕੈਂਡੀਡੇਟ, ਜੇਕਰ ਉਹਨਾਂ ਦਾ ਸਬਜੈਕਟ ਜਿਹੜੇ ਇਸ ਦੇ ਵਿੱਚ ਸਬਜੈਕਟ ਦਿੱਤੇ ਹੋਏ ਨੇ, ਉਸ ਦੇ ਅੰਡਰ ਜਿਹੜਾ ਉਸ ਆ ਰਹੇ ਨੇ, ਉਸ ਦੇ ਅਕੋਰਡਿੰਗ, ਠੀਕ ਹੈ। ਤਾਂ ਹੀ ਉਹਨਾਂ ਨੇ ਲਿਸਟ ਜਿਹੜੀ ਹੈਗੀ ਹੈ ਪੂਰੀ ਉਹਨਾਂ ਨੇ ਦਿੱਤੀ ਹੋਈ ਹੈ, ਕੀ ਹੈ ਕੀ ਨਹੀਂ, ਤੇ ਉਸ ਦੇ ਵਿੱਚ ਤੁਸੀਂ ਜੇਕਰ ਆ ਰਹੇ ਹੋ ਤਾਂ ਤੁਸੀਂ ਜਿਹੜੇ ਹੈਗੇ ਆ ਇੱਕ ਐਗਜ਼ਾਮ ਦੇ ਸਕਦੇ ਹੋ ਇਸ ਦਾ। I hope ਇਹ ਚੀਜ਼ ਸਮਝ ਦੇ ਵਿੱਚ ਆ ਚੁੱਕੀ ਹੋਏਗੀ ਕਿ ਕਿਹੜੇ ਕਿਹੜੇ ਪਰਸਨ ਆ ਸਕਦੇ ਨੇ, ਕਿਹੜੇ ਕਿਹੜੇ ਨਹੀਂ ਆ ਸਕਦੇ। ਜਿਨ੍ਹਾਂ ਨੇ ਨਵਾਂ ਪੇਪਰ ਦੇਣਾ ਹੈ, ਉਹ ਨਵੇਂ ਨਵੇਂ ਆਏ ਨੇ, ਉਹਨਾਂ ਦੇ ਵਾਸਤੇ ਇਹ ਜਿਹੜੀ ਚੀਜ਼ ਹੈ ਉਹ ਦਿੱਤਾ ਹੋਇਆ ਨਾ, ਇਨਸਟਰਕਸ਼ਨ ਵਗੈਰਾ ਸਾਰੀ ਦਿੱਤੀ ਹੋਈ ਹੈ, ਤੇ ਇਹ ਜਿਹੜੀ ਚੀਜ਼ ਹੈ ਤੁਸੀਂ ਪੜ੍ਹ ਸਕਦੇ ਹੋ, ਠੀਕ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਹਰ ਇੱਕ ਚੀਜ਼ ਇੱਥੇ ਉਹਨਾਂ ਨੇ ਬਿਲਕੁਲ ਹੀ ਡਿਟੇਲਸ ਵਿੱਚ ਦਿੱਤੀ ਹੋਈ ਹੈ। ਇਸ ਤੋਂ ਇਲਾਵਾ ਇਹਨਾਂ ਨੇ ਇਸ ਦੇ ਵਿੱਚ ਜਿਹੜੇ ਹੈਗੇ ਰਿਜ਼ਰਵੇਸ਼ਨ ਵਾਸਤੇ ਵੀ ਗੱਲ ਕੀਤੀ ਹੋਈ ਹੈ, ਕਿੰਨਾ ਕਿੰਨਾ ਨੂੰ ਰਿਜ਼ਰਵੇਸ਼ਨ ਹੈ, ਕਿੰਨੀ ਹੈ, ਕਿੰਨੀ ਨਹੀਂ। ਸੀਟਸ ਦੇ ਬਾਰੇ ਗੱਲ ਕੀਤੀ ਗਈ ਹੈ, ਅਲੋਟਮੈਂਟ ਵਗੈਰਾ ਨਾਲ ਦੇ ਨਾਲ।
ਇਹ ਵੀ ਦਿੱਤਾ ਹੋਇਆ ਵਾ ਕਿ ਕਿਹੜੇ ਪਰਸਨ ਹੈ, ਉਹਨਾਂ ਨੂੰ ਇੱਕ ਪੇਪਰ ਦੇਣ ਦਾ ਅਧਿਕਾਰ ਹੈ, ਕਿਹੜੇ ਨਹੀਂ ਹੈਗੇ। ਸੋ ਇਹ ਜਿਹੜੀ ਚੀਜ਼ ਸੀ, ਇਹ ਮੈਂ ਤਾਂ ਦਿੱਤੀ ਸੀ। ਨਾਲ ਦੇ ਨਾਲ ਇਹਦੇ ਵਿੱਚ ਨਾ ਸਬਜੈਕਟ ਵਗੈਰਾ ਵੀ ਦਿੱਤੇ ਹੋਏ ਨੇ, ਠੀਕ ਹੈ, ਕਿਹੜੇ ਕਿਹੜੇ ਹੈਗੇ ਨੇ ਸਬਜੈਕਟ, ਕਿਹੜੇ ਕਿਹੜੇ ਨਹੀਂ। ਆ ਦੇਖੋ, ਸਬਜੈਕਟ ਸਾਰੇ ਦਿੱਤੇ ਹੋਏ ਨੇ, ਇਹਨਾਂ ਸਬਜੈਕਟ ਦੇ ਅੰਡਰ ਆ ਰਹੇ ਹੋ ਜਾਂ ਨਹੀਂ ਆ ਰਹੇ, ਤੇ ਉਸ ਦੇ ਅਕੋਰਡਿੰਗ ਤੁਸੀਂ ਪੇਪਰ ਦੇ ਸਕਦੇ ਹੋ। ਕਿਸੇ ਤੋਂ ਤੁਹਾਨੂੰ ਪੁੱਛਣ ਦੀ ਲੋੜ ਨਹੀਂ ਹੈਗੀ ਕਿ ਮੇਰਾ ਇਹ ਸਬਜੈਕਟ ਸੀ, ਮੈਂ ਪੇਪਰ ਦੇ ਸਕਦਾ ਹਾਂ ਜਾਂ ਨਹੀਂ ਦੇ ਸਕਦਾ। ਪਿੱਛੇ ਸਾਰਾ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਤੁਸੀਂ ਇਸ ਦੇ ਵਿੱਚ ਅੰਡਰ ਆ ਰਹੇ ਹੋ ਤਾਂ ਤੁਸੀਂ ਪੇਪਰ ਦੇ ਸਕਦੇ ਹੋ, ਜੇਕਰ ਨਹੀਂ ਤਾਂ ਤੁਸੀਂ ਨਹੀਂ ਦੇ ਸਕਦੇ। ਇਸ ਤੋਂ ਇਲਾਵਾ ਉਹਨਾਂ ਨੇ 4th year ਤੇ 8 ਈਅਰ ਸਮੈਸਟਰ ਸਿਸਟਮ ਪ੍ਰੋਗਰਾਮ ਵਾਸਤੇ ਵੀ ਉਹਨਾਂ ਨੇ ਦੱਸ ਦਿੱਤਾ ਹੈ ਕਿਹੜੇ ਆ, ਕਿਹੜੇ ਨਹੀਂ। ਨਾਲ ਦੇ ਨਾਲ ਸਿਟੀਜ਼ ਦੇ ਬਾਰੇ ਵੀ ਇੱਥੇ ਦੱਸ ਦਿੱਤਾ ਹੈ ਕਿ ਕਿਹੜੀ ਕਿਹੜੀ ਸਿਟੀਜ਼ ਹੈ ਜਿਹੜੇ ਤੁਸੀਂ ਭਰਨੀ ਹੈ। ਜੇਕਰ ਉੱਥੇ ਆਪਸ਼ਨ ਵੈਸੇ ਦਿੱਤੇ ਹੀ ਹੁੰਦੇ ਨੇ, ਜਿਵੇਂ ਸਾਡੇ ਇੱਥੇ ਚੰਡੀਗੜ੍ਹ ਦੇ ਬਾਰੇ ਗੱਲ ਕੀਤੀ ਗਈ ਹੈ, ਕਿਹੜੇ ਕਿਹੜੇ ਹੋਰ ਹੈ, ਕਿਹੜੇ ਕਿਹੜੇ ਨਹੀਂ ਹੈ, ਉਹ ਤੁਸੀਂ ਐਡ ਕਰ ਸਕਦੇ ਹੋ ਉੱਥੇ, ਠੀਕ ਹੈ। ਸੋ ਬਾਕੀ ਦੱਸ ਦਿੱਤਾ ਹੈ, ਐਗਜ਼ਾਮ ਫਿਰ ਤੋਂ ਦੇਖ ਲਓ ਕਦੋਂ ਹੈ, ਕਦੋਂ ਨਹੀਂ, ਤੇ ਫਾਰਮ ਵਗੈਰਾ ਸਾਰਾ ਇੱਥੇ ਦੱਸਿਆ ਹੋਇਆ ਹੈ। ਬਾਕੀ ਤੁਸੀਂ ਵੀਡੀਓਜ਼ ਦੇ ਵਿੱਚ ਜਿਹੜਾ ਹੈਗਾ ਵਾ, ਅਗਰ ਕੁਝ ਵੀ ਪੁੱਛਣਾ ਹੋਵੇ ਪੁੱਛ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ। Thank you.